ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨੀ ਸੰਘਰਸ਼ ਜਿਹੜੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਔਰ ਮੈਂ ਸਮਝਦਾ ਕਿ ਜਿਹੜਾ ਵੀ ਕਿਸਾਨੀ ਤੇ ਸ਼ੰਭੂ ਬਾਰਡਰ ਤੇ ਖਨੌਰੀ ਦੇ ਬਾਰਡਰ ਤੇ ਤਸ਼ੱਦਦ ਹੋਇਆ, ਧੱਕਾ ਹੋਇਆ, ਅਨਿਆਂ ਹੋਇਆ, ਇਹ ਸਾਂਝਾ ਆਪਰੇਸ਼ਨ ਸੀ। ਐਨਡੀਏ ਤੇ ਇੰਡੀਆ ਗਠਬੰਧਨ ਦੀਆਂ ਸਰਕਾਰਾਂ ਦਾ ਸਾਂਝਾ ਆਪਰੇਸ਼ਨ ਸੀ ਔਰ ਸਾਂਝੀ ਮਿਲੀ ਭੁਗਤ ਨਾਲ ਕਿਸਾਨਾਂ ਨੂੰ ਦਬਾਉਣ ਲਈ, ਪਰੇਸ਼ਾਨ ਕਰਨ ਲਈ, ਉਹਨਾਂ ਨੂੰ ਸਬਕ ਸਿਖਾਉਣ ਲਈ ਇਹ ਸਾਂਝੀ ਰਣਨੀਤੀ ਦਾ ਹਿੱਸਾ ਸੀ। ਔਰ ਮੁੱਖ ਮੰਤਰੀ ਪੰਜਾਬ ਦੀ ਸ਼ੱਕੀ ਭੂਮਿਕਾ ਜਾਂ ਮਾੜੀ ਵਿਚੋਲਗੀ ਨੇ ਸਾਰਾ ਪੁਆੜਾ ਪਾਇਆ। ਇੱਕੇ ਧਿਰਾਂ ਦਾ, ਦੋਨੇ ਧਿਰਾਂ ਦਾ ਇੱਕ ਵਕੀਲ ਬਣ ਗਿਆ, ਸ਼ਿਕਾਰ ਨਾਲ ਵੀ ਤੇ ਸ਼ਿਕਾਰੀ ਨਾਲ ਵੀ। ਦੋਨੇ ਧਿਰਾਂ ਨੂੰ ਉਂਗਲਾਂ ਤੇ ਨਚਾ ਕੇ ਆਪਣਾ ਰਾਜਸੀ ਰੋਟੀਆਂ ਸੇਕਣ ਦੇ ਮਨਸੂਬੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਵੀ ਹੋਇਆ, ਕਿਸਾਨੀ ਦਾ ਵੀ ਹੋਇਆ। ਕਿਸਾਨ ਜਥੇਬੰਦੀਆਂ ਵਿੱਚ ਡਿਵੀਜ਼ਨ ਪਾਉਣ ਲਈ ਵੀ ਇੱਕ ਸਾਜ਼ਿਸ਼ ਦਾ ਹਿੱਸਾ ਬਣਿਆ। ਔਰ ਕੇਂਦਰ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਦੇ ਹੱਥਾਂ 'ਤੇ ਖੇਡ ਕੇ ਕਿਸਾਨੀ ਸੰਘਰਸ਼ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸਾਨੀ ਤੇ ਤਸ਼ੱਦਦ ਹੋਇਆ, ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਤਿੰਨ ਸੌ ਦੋ ਦਾ ਮੁਕੱਦਮਾ, ਜਿਹੜਾ ਨੌਜਵਾਨ ਖਨੌਰੀ ਬਾਰਡਰ ਤੇ ਸਿੱਧੇ ਤੌਰ ਤੇ ਪੁਲਿਸ ਦੀ ਗੋਲੀ ਨਾਲ ਮਰਿਆ, ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਵੇ ਹਰਿਆਣਾ ਪੁਲਿਸ ਤੇ। ਸਾਨੂੰ ਅਫਸੋਸ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਚੁੱਪ ਬੈਠੀ ਆ। ਕੋਈ ਸਾਡੇ ਕਿਸਾਨਾਂ ਨੂੰ ਪੰਜਾਬ ਦੀ ਧਰਤੀ ਤੋਂ, ਪੰਜਾਬ ਦੀਆਂ ਟਰਾਲੀਆਂ ਵਿੱਚੋਂ ਚੁੱਕ ਕੇ ਲੈ ਗਏ, ਕਿਡਨੈਪ ਕਰਕੇ ਲੈ ਗਏ ਬੱਚਿਆਂ ਨੂੰ, ਨੌਜਵਾਨਾਂ ਨੂੰ, ਟਰਾਲੀਆਂ ਤੋੜਤੀਆਂ, ਕਾਰਾਂ ਤੋੜਤੀਆਂ, ਤਸ਼ੱਦਦ ਕੀਤਾ ਤੇ ਪੰਜਾਬ ਵੱਲੋਂ ਕੋਈ ਨਾ ਪਰਚਾ ਦਰਜ ਹੋਇਆ, ਨਾ ਉਹਦਾ ਨੋਟਿਸ ਲਿਆ ਗਿਆ, ਨਾ ਚਾਰਾਜੋਈ ਕੀਤੀ ਗਈ। ਮਤਲਬ ਆਪਣੀ ਜਿਹੜੀ ਸੰਵਿਧਾਨਕ ਜ਼ਿੰਮੇਵਾਰੀ ਆ ਉਹ ਵੀ ਨਿਭਾਉਣ 'ਚ ਅਸਫਲ ਰਹੇ ਨੇ ਭਗਵੰਤ ਮਾਨ ਜੀ। ਆਪਣੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਨ ਦੇ ਵਿੱਚ ਵੀ ਅਸਫਲ ਰਹੇ ਨੇ ਮੁੱਖ ਮੰਤਰੀ ਜੀ। ਔਰ ਮੁੱਖ ਮੰਤਰੀ ਦਾ ਪੰਜਾਬ ਦੀ ਅਸੈਂਬਲੀ ਜਿਹੜੀ ਬਜਟ ਸੈਸ਼ਨ ਪੰਜ ਤਰੀਕ ਨੂੰ ਜਿਹੜਾ ਹੈ, ਬਜਟ ਤੇ ਬਹਿਸ ਹੋਣੀ ਆ, ਉਹ ਤੇ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਪ੍ਰੋਗਰਾਮ ਦੇਵੇਗਾ। ਭਾਵੇਂ ਅਸੀਂ ਧਰਨਾ ਦਈਏ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਅੱਗੇ, ਪੰਜਾਬ ਦੀ ਅਸੈਂਬਲੀ ਅੱਗੇ, ਦੋ ਗੱਲਾਂ ਤੇ, ਇੱਕ ਤਾਂ ਤਿੰਨ ਸੌ ਦੋ ਦਾ ਕੇਸ ਦਰਜ ਕਰਾਵੇ ਪੰਜਾਬ ਸਰਕਾਰ ਹਰਿਆਣਾ ਪੁਲਿਸ ਤੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ ਔਰ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦੀ ਭਰਪਾਈ ਲਈ ਜ਼ਿੰਮੇਵਾਰ ਲੋਕਾਂ ਤੋਂ ਜਾਂ ਸਰਕਾਰ ਭਰਪਾਈ ਕਰੇ ਜਾਂ ਹਰਿਆਣੇ ਤੋਂ ਭਰਪਾਈ ਦਾ ਮੁਕੱਦਮਾ ਚਲਾਇਆ ਜਾਵੇ। ਦੂਜੀ ਗੱਲ ਜਿਹੜੀ ਆ ਅਹਿਮ, ਪੰਜਾਬ ਸਰਕਾਰ ਪੰਜਾਬ ਦੀ ਅਸੈਂਬਲੀ ਦੇ ਵਿੱਚ ਪੰਜ ਤਰੀਕ ਨੂੰ ਪ੍ਰਸਤਾਵ ਲੈ ਕੇ ਆਵੇ ਐਮ ਐਸ ਪੀ ਦੀ ਗਾਰੰਟੀ ਦੇਣ ਦਾ, ਜਿਹੜਾ ਵਾਅਦਾ ਆਪ ਪਾਰਟੀ ਨੇ ਮੈਨੀਫੈਸਟੋ ਦੇ ਵਿੱਚ ਕੀਤਾ ਸੀ। ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਪੰਜਾਬ ਦੀ ਅਸੈਂਬਲੀ ਸਮੇਂ ਚੋਣਾਂ ਸਮੇਂ ਸੱਤਾ ਵਿੱਚ ਆ ਕੇ ਹੁਣ ਅਣਗੌਲਿਆ ਕੀਤਾ ਹੋਇਆ ਪੰਜ ਮਿੰਟ ਵਿੱਚ, ਵੀਹ ਮਿੰਟ ਵਿੱਚ ਐਮ ਐਸ ਪੀ ਦੇਣ ਦੀ ਗਾਰੰਟੀ ਦੀਆਂ ਗੱਲਾਂ ਕਰਕੇ ਉਹਨੂੰ ਪੂਰਾ ਕੀਤਾ ਜਾਵੇ। ਉਹਨਾਂ ਦਾ ਕਿਤੇ ਨਾ ਕਿਤੇ ਕੇਂਦਰ ਦਾ ਦਬਾਅ ਉਹਨਾਂ ਤੇ, ਕੇਂਦਰ ਦੀ ਝੇਪ ਆ ਉਹਨਾਂ ਨੂੰ, ਕੇਂਦਰ ਤੋਂ ਡਰੇ ਹੋਏ ਲੱਗਦੇ ਨੇ। ਕੇਂਦਰ ਨਾਲ ਅੰਦਰ ਖਾਤੇ ਜਿਹੜੀ ਆਂਟ ਸਾਂਢ ਸੀ ਉਹ ਜੱਗ ਜ਼ਾਹਰ ਹੋ ਰਹੀ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਮੈਂ ਸਮਝਦਾ ਇੱਕ ਚਲਾਕੀ ਹੁਸ਼ਿਆਰੀ ਨਾਲ ਕੇਂਦਰ ਨੂੰ ਵੀ ਗੁੰਮਰਾਹ ਕਰਕੇ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦੇ ਵਿੱਚ, ਕਿਸਾਨ ਜਥੇਬੰਦੀਆਂ ਨੂੰ ਡਿਵਾਈਡ ਕਰਨ ਦੇ ਵਿੱਚ ਉਹਨੇ ਰੋਲ ਅਦਾ ਕੀਤਾ। ਸੋ ਇਸ ਕਰਕੇ ਉਸ ਝੇਪ ਦਾ ਡਰ ਦਾ ਮਾਰਾ ਕਹਿ ਲਓ, ਇਖਲਾਕੀ ਜ਼ਿੰਮੇਵਾਰੀ ਦੇ ਅਧੀਨ ਕਹਿ ਲਓ ਵੀ ਅੱਜ ਸਿੱਧੇ ਤੌਰ ਤੇ ਕੋਈ ਸਟੈਂਡ ਲੈਣ ਤੋਂ ਕਤਰਾ ਰਿਹਾ, ਸਿੱਧੇ ਤੌਰ ਤੇ ਪੱਖ ਲੈਣ ਤੋਂ ਕਤਰਾ ਰਿਹਾ ਮੁੱਖ ਮੰਤਰੀ। ਨਹੀਂ ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਏ, ਪੰਜਾਬ ਦੀ ਧਰਤੀ ਤੇ ਆ ਕੇ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਚਲਾਈਆਂ, ਸਾਡੇ ਲੋਕਾਂ ਦੀਆਂ ਟਰਾਲੀਆਂ ਤੇ ਕਾਰਾਂ ਭੰਨੀਆਂ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਚੁੱਪ ਕਰਕੇ ਦੇਖਦੀ ਰਹੀ, ਕੋਈ ਐਕਸ਼ਨ ਨਹੀਂ ਲਿਆ। ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੇਂਦਰ ਦੀ ਅਧੀਨਗੀ ਤੇ ਕੇਂਦਰ ਦੇ ਦਬਾਅ ਥੱਲੇ ਮੁੱਖ ਮੰਤਰੀ ਸਾਹਿਬ ਚੱਲ ਰਹੇ ਨੇ। ਇਸੇ ਕਰਕੇ ਮੈਂ ਕਿਹਾ ਕਿ ਨਾਲੇ ਸ਼ਿਕਾਰ ਨਾਲ ਵੀ ਤੇ ਨਾਲੇ ਸ਼ਿਕਾਰੀ ਨਾਲ ਵੀ, ਦੋਨੇ ਪਾਸੇ ਇੱਕੋ ਵਕੀਲ ਦੋ ਧਿਰਾਂ ਦਾ ਬਣਨ ਦੀ ਹੋੜ ਦੇ ਵਿੱਚ ਇਹ ਸਾਰਾ ਪੁਆੜਾ ਪਿਆ। ਔਰ ਜਿਹੜੀ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦਾ ਵੀ ਹੁਣ ਉੱਤੇ ਗੱਠਜੋੜ ਆ, ਉੱਤੇ ਜੱਫੀਆਂ ਪਾ ਰਹੇ ਨੇ, ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ। ਪੰਜਾਬ ਦੀ ਕਾਂਗਰਸ ਨੂੰ ਵੀ ਸਪਸ਼ਟ ਹੋਣਾ ਪਏਗਾ ਕਿ ਉਹ ਇਸ ਸਾਰੇ ਮਸਲੇ ਤੇ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਜੇ, ਤਾਂ ਉਹਦੇ ਵਿਰੁੱਧ ਕੀ ਐਕਸ਼ਨ ਲੈਂਦੇ ਨੇ। ਉਹ ਅੱਜ ਮੇਰਾ ਖਿਆਲ ਘੱਟੋ ਘੱਟ ਛੇ ਬੰਦਿਆਂ ਨੂੰ ਚੁੱਕ ਕੇ ਪੰਜਾਬ ਦੇ ਹੱਦ ਤੋਂ ਚੁੱਕ ਕੇ ਉੱਧਰ ਲੈ ਗਏ ਹਰਿਆਣੇ 'ਚ। ਹਾਂ, ਮਤਲਬ ਇਹ ਤਾਂ ਹਾਂ ਬਹੁਤ ਜ਼ਿਆਦਾ ਤਸ਼ੱਦਦ ਹੋਇਆ।
ਦੇਖੋ, ਇਹ ਹਾਈ ਕੋਰਟ ਨੇ ਵੀ
ਵੀ ਪੰਜਾਬ ਦੀ ਪੁਲਿਸ ਕੋਲ ਖੜੀ ਸੀ। ਹੁਣ ਪੰਜਾਬ ਦੀ ਪੁਲਿਸ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਵੀ ਜੋ ਮਰਜ਼ੀ ਹੋਵੇ ਵੀ ਤੁਸੀਂ ਹਾਂ ਵੀ ਹਾਂ ਵੀ
ਸਾਡਾ ਵਸਨੀਕ ਹੈ ਵੀ ਤੁਸੀਂ ਕਿਵੇਂ ਲੈ ਕੇ ਜਾ ਰਹੇ ਹੋ?
ਹਾਈ ਕੋਰਟ ਨੇ ਵੀ।
ਇਹ ਤਾਂ ਠੀਕ ਆ। ਦੇਖੋ, ਕਿਸਾਨ ਜਥੇਬੰਦੀਆਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਵੀ ਇਸ ਮਤਲਬ ਉਹਦੇ 'ਚ ਸ਼ਾਮਲ ਹੋਣ ਤੋਂ ਨਾ ਕਰਤੀ ਸੀ, ਕਿਉਂਕਿ ਜਿਹੜੀ ਜਥੇਬੰਦੀ ਲੜਦੀ ਆ, ਅੱਗੇ ਹੁੰਦੀ ਆ, ਇਹ ਉਹਨੇ ਅਪੀਲ ਕਰਨੀ ਹੁੰਦੀ ਆ। ਵੀ ਹੁਣ ਅਸੀਂ ਲੰਗਰ ਲਾ ਕੇ ਆਏ ਉੱਥੇ, ਅਸੀਂ ਮੈਡੀਕਲ ਸਹੂਲਤਾਂ ਪ੍ਰੋਵਾਈਡ ਕਰਨ ਲਈ ਐਸਜੀਪੀਸੀ ਵੱਲੋਂ ਉਹਨਾਂ ਨੇ ਆਪਣੀ ਭੇਜੀ, ਵੈਨ ਵੀ ਭੇਜੀ, ਦਵਾਈਆਂ ਵੀ ਭੇਜੀਆਂ। ਹੁਣ ਅਸੀਂ ਉੱਥੇ ਰਹੇ ਵੀ, ਪਰ ਉਹ ਜਿਹੜੇ ਲੜਾਈ ਲੜਦੇ ਜਾਂ ਆਰਗੇਨਾਈਜੇਸ਼ਨ ਸੀ, ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਵੀ ਆਓ ਸਾਡੇ ਨਾਲ ਬੈਠੋ, ਇਹ ਕਰੋ ਸੇਵਾ। ਅਸੀਂ ਸਮਝ ਹਸਪਤਾਲ 'ਚ ਆ ਕੇ ਵੀ ਆਏ ਹਾਂ। ਉਹਨਾਂ ਵੱਲੋਂ ਇਸ ਤਰ੍ਹਾਂ ਦੀ ਇਹ ਵੀ ਗੱਲ ਕਹਿ ਸਕਦੇ ਵੀ ਬਿਨਾਂ ਮੰਗੇ ਤੇ ਵੀ ਮਦਦ ਦਿੱਤੀ ਜਾ ਸਕਦੀ ਸੀ, ਪਰ ਕਈ ਵਾਰੀ ਜਿਹੜੀ ਜਥੇਬੰਦੀ ਲੜਾਈ ਲੜਦੀ ਆ, ਉਹਨੇ ਆਪਣੇ ਸਟਾਈਲ ਨਾਲ ਲੜਨਾ ਹੁੰਦਾ, ਕਿਸ ਹੱਦ ਤੱਕ ਜਾਣਾ ਚਾਹੁੰਦੇ ਆ, ਉਹ ਕਿਵੇਂ ਲੜਨਾ ਚਾਹੁੰਦੇ ਆ। ਅਸੀਂ ਤਾਂ ਮੋਰਲ ਸਪੋਰਟ ਹੀ ਦੇ ਸਕਦੇ ਆ, ਉਹ ਮੋਰਲ ਸਪੋਰਟ ਅਸੀਂ ਦਿੱਤੀ ਹੈ ਡੇ ਵਨ ਤੋਂ। ਦੇਖੋ, ਸਵਾਮੀਨਾਥਨ ਰਿਪੋਰਟ ਤੇ ਵੀ ਜਿਹੜੇ ਇਹਦੇ ਚੰਗੇ ਪੱਖ ਨੇ ਨਾ, ਉਹ ਤਾਂ ਤਕਰੀਬਨ ਤਕਰੀਬਨ ਲਾਗੂ ਕਰਾਏ ਨੇ। ਜਿਹੜਾ ਸਵਾਮੀਨਾਥਨ ਦੀ ਰਿਪੋਰਟ ਹੈ ਨਾ, ਉਹ ਕਈ ਗੱਲਾਂ ਸਾਡੇ ਹੱਕ 'ਚ ਵੀ ਹੈ ਜਿਹੜੀਆਂ ਮਤਲਬ ਅਸੀਂ ਲਾਗੂ ਨਹੀਂ ਕਰ ਸਕਦੇ। ਸਹੀ ਗੱਲ ਤਾਂ ਇਹ ਆ, ਜੇ ਉਹਨੂੰ ਆਪਾਂ ਡਿਟੇਲ 'ਚ ਦੇਖੀਏ। ਤੇ ਜਿਹੜਾ ਉਹਦਾ ਚੰਗਾ ਪੱਖ ਆ, ਮਤਲਬ ਮੁੱਲ ਤੈਅ ਕਰਨ ਵਾਲਾ, ਉਹ ਉਹਦੇ ਤੇ ਅਸੀਂ ਲੜਾਈ ਲੜੀ ਆ, ਮਤਲਬ ਉਦੋਂ ਵੀ ਪੂਰੇ ਜ਼ੋਰ ਨਾਲ ਲੜੀ ਆ, ਕਿਉਂਕਿ ਉਹ ਜ਼ਰੂਰ ਆ ਵੀ ਜਿਹੜੀ ਆ ਲੇਬਰ ਆ, ਇਹ ਗਿਣਨੀ ਚਾਹੀਦੀ ਆ ਕਿਸਾਨ ਦੀ, ਇਹਨੂੰ ਉਹਦੇ 'ਚ ਜੋੜਨਾ ਚਾਹੀਦਾ ਕੋਸਟ ਦੇ ਵਿੱਚ। ਇਹੀ ਗੱਲ ਜ਼ਿਆਦਾ ਰਹਿੰਦੀ ਸੀ। ਤੇ ਉਹ ਤੋਂ ਬਾਅਦ ਇਹਨਾਂ ਨੇ ਜਿਹੜੇ ਭਾਅ ਨਿਸ਼ਚਿਤ ਕੀਤੇ ਆ, ਉਹਨਾਂ 'ਚ ਕਾਫੀ ਹੱਦ ਤੱਕ ਉਹਨੂੰ ਕੰਸੀਡਰ ਵੀ ਕੀਤਾ। ਤੁਸੀਂ ਦੇਖਿਓ, ਰਿਕਾਰਡ ਮੰਗਵਾ ਲਓ ਭਾਵੇਂ ਸਾਰਾ, ਵੀ ਜਿਹੜਾ ਫਾਰਮੂਲਾ ਸੀ ਨਾ, ਇਹ ਜਿਉਂਦਾ ਤਿਉਂ ਤਾਂ ਨਹੀਂ ਲਾਗੂ ਕੀਤਾ ਉਹਨੇ ਸਰਕਾਰਾਂ ਨੇ, ਪਰ ਕਾਫੀ ਹੱਦ ਤੱਕ ਫੇਰ ਵੀ ਮਤਲਬ ਕੀਤਾ। ਮਤਲਬ ਜਿਹੜੀ ਐਮਐਸਪੀ ਆ, ਪਹਿਲੇ ਹਿਸਾਬ ਨਾਲੋਂ ਕਈ ਵਾਰੀ ਜ਼ਿਆਦਾ ਵੱਧਦੀ ਰਹੀ ਆ ਪਿਛਲੇ ਸਮਿਆਂ ਦੇ ਵਿੱਚ, ਤੁਸੀਂ ਦੇਖਿਆ ਹੋਵੇ। ਜਿਹੜਾ ਨਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ, ਖਤਮ ਹੋਵੇ। ਇੱਕ ਤੁਸੀਂ ਸਬਸਿਡੀ ਨਹੀਂ ਦੇ ਸਕਦੇ, ਜਿਹੜੀਆਂ ਐਮਐਸਪੀ ਆ, ਫ੍ਰੀ ਆ, ਬਿਜਲੀ ਆ, ਸਾਰੀਆਂ ਸਭ ਫ੍ਰੀ ਵਾਈ ਸਾਰੀਆਂ ਖਤਮ ਹੋਣ। ਇੱਕ ਹੋਰ ਤਿੰਨ ਤਿੰਨ ਸ਼ਰਤਾਂ ਉਹ ਰਖਾ ਰਹੇ ਸੀ, ਤਿੰਨੇ ਆਪਣੇ ਉਲਟ ਸੀ। ਹਾਂ, ਇੱਕ ਇਹ ਸੀ ਵੀ ਸਿਕਿਉਰ ਕਰਦੇ ਸੀ ਉਹ ਕੁਛ ਨਾ ਆਪਣੀ ਜਿਹੜੀ ਤੁਸੀਂ ਬਾਹਰ ਭੇਜਣ ਤੇ ਕਈ ਵਾਰੀ ਰੋਕ ਲਾ ਦਿੰਦੇ ਹੋ ਨਾ, ਵੀ ਸਾਡੀ ਘਰੇਲੂ ਉਤਪਾਦਨ ਨੂੰ ਮਤਲਬ ਬੜਾਵਾ ਮਿਲੇ, ਵੀ ਬਾਹਰੋਂ ਨਾ ਆਵੇ, ਮਤਲਬ ਇੰਪੋਰਟ ਤੇ ਪਾਬੰਦੀ ਲਾ ਦਿੰਦੇ ਆ ਨਾ ਆਪਣੇ ਜਿਹੜੇ ਡਿਵੈਲਪਿੰਗ ਕੰਟਰੀਆਂ, ਵੀ ਤਾਂ ਕਿ ਸਾਡਾ ਘਰੇਲੂ ਉਤਪਾਦਨ ਨਾ ਘਟੇ। ਉਹ ਇਹ ਤਿੰਨ ਸ਼ਰਤਾਂ ਜਿਹੜੀਆਂ ਤਿੰਨੇ ਖਤਰਨਾਕ ਸੀ। ਤੇ ਇੱਕ ਦਿਨ ਪਹਿਲਾਂ ਜਿਸ ਦਿਨ ਮੈਂ ਬੋਲਿਆ, ਭਾਰਤ ਸਰਕਾਰ ਦਾ ਮਤਲਬ ਪ੍ਰਸਤਾਵ ਸੀ ਜਿਹੜਾ ਮੰਤਰੀ ਜਾ ਰਿਹਾ ਵੀ ਆਪਾਂ ਨੇ ਇਹ ਗੱਲਾਂ ਤੇ ਐਗਰੀ ਕਰਨਾ, ਪਰ ਜਦੋਂ ਹਾਊਸ 'ਚ ਇੰਨਾ ਰੌਲਾ ਪੈ ਗਿਆ ਹੋ ਗਿਆ, ਮੈਂ ਗੱਲ ਉਠਾਈ। ਤੇ ਮੈਂ ਗੱਲ ਉਠਾਈ ਸੀ, ਵੈਸੇ ਬਾਦਲ ਸਾਹਿਬ ਨੇ ਚਿੱਠੀ ਲਿਖੀ ਸੀ, ਤੇ ਉਹ ਚਿੱਠੀ ਨੂੰ ਆਧਾਰ ਬਣਾ ਕੇ ਮੈਂ ਉੱਥੇ ਗੱਲ ਚੱਕੀ, ਤੇ ਆਖਰ ਮਾਹੌਲ ਇਹ ਬਣਿਆ ਵੀ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ, ਉਲਟ ਲਿਆ ਫਿਰ ਸਟੈਂਡ ਉਹਨਾਂ ਦੇ, ਬੜਾ ਫਾਇਦਾ ਹੋਇਆ ਸੀ। ਐਮਐਲਏ ਸਪੋਰਟ ਕਰਨਗੇ।
ਕਾਂਗਰਸ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਹੁਣ ਤਾਂ ਉਹਨਾਂ ਦੀ ਸਾਂਝੀਵਾਲਤਾ ਹੈ, ਹੁਣ ਤਾਂ ਭਾਈਵਾਲਤਾ ਹੈ, ਹੁਣ ਤਾਂ ਗੱਠਜੋੜ ਆ, ਹੁਣ ਤਾਂ ਸਿੱਧੇ ਤੌਰ ਤੇ ਉਹਨਾਂ ਨੂੰ ਇਸ ਮਤੇ ਦੀ ਸਪੋਰਟ ਕਰਨੀ ਚਾਹੀਦੀ ਆ। ਔਰ ਇਹ ਪ੍ਰਸਤਾਵ ਜਿਹੜਾ ਹੈ, ਜੇ ਨਾ ਲੈ ਕੇ ਆਏ ਤਾਂ ਭਗਵੰਤ ਮਾਨ ਵਿਰੁੱਧ ਪੰਜਾਬ ਭਰ ਦੇ ਵਿੱਚ ਮੁਜ਼ਾਹਰੇ ਹੋਣਗੇ ਔਰ ਇਸ ਸਰਕਾਰ ਦਾ ਸੜਕਾਂ ਤੇ ਆ ਕੇ ਸ਼੍ਰੋਮਣੀ ਅਕਾਲੀ ਦਲ ਜ਼ੋਰਦਾਰ ਵਿਰੋਧ ਕਰੇਗਾ। ਇਹ ਲੋਕਾਂ ਨਾਲ ਵਿਸ਼ਵਾਸਘਾਤ ਹੋਏਗਾ, ਲੋਕਾਂ ਨਾਲ ਧੋਖਾ ਹੋਏਗਾ, ਲੋਕਾਂ ਨਾਲ ਅਨਿਆਂ ਹੋਏਗਾ ਕਿਸਾਨ ਨਾਲ। ਔਰ ਅੱਜ ਕਿਸਾਨੀ ਜਿਹੜੀ ਸੰਘਰਸ਼ ਦੇ ਰਾਹ ਤੇ ਪਈ ਆ, ਉਹਨੂੰ ਸ਼ਾਂਤ ਕਰਨ ਲਈ ਔਰ ਕਿਸਾਨੀ ਨੂੰ ਧਰਵਾਸ ਦੇਣ ਲਈ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹ ਪ੍ਰਸਤਾਵ ਲਿਆਉਣਾ ਅੱਜ ਸਮੇਂ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਇਖਲਾਕੀ ਤੌਰ ਤੇ ਵੀ ਤੇ ਜਨਤਕ ਤੌਰ ਤੇ ਵੀ ਸਰਕਾਰ ਨੂੰ ਮਜਬੂਰ ਕਰੇਗਾ ਕਿ ਇਹ ਪ੍ਰਸਤਾਵ ਜਿਹੜਾ ਪੰਜਾਬ ਦੀ ਅਸੈਂਬਲੀ ਦੇ ਵਿੱਚ ਐਮਐਸਪੀ ਦੀ ਗਾਰੰਟੀ ਦੇਣ ਦਾ, ਤੇਈ ਫਸਲਾਂ ਜਿਹੜੀਆਂ ਐਲਾਨੀਆਂ ਹੋਈਆਂ, ਉਹਨਾਂ ਤੇਈ ਦੀਆਂ ਤੇਈ ਫਸਲਾਂ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਪੂਰੀ ਗਾਰੰਟੀ ਲੈ ਕੇ ਮਤਾ ਲੈ ਕੇ ਆਵੇ।